ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। Welcome to my new video. ਅੱਜ ਆਪਾਂ ਤੁਹਾਨੂੰ ਦੱਸਾਂਗੇ ਇਡਲੀ ਕਿਵੇਂ ਬਣਦੀ ਹੈ, ਨਾਲ ਆਪਾਂ ਤੁਹਾਨੂੰ ਦੱਸਾਂਗੇ ਇਡਲੀ ਦੀ ਚਟਨੀ ਕਿਵੇਂ ਬਣਦੀ ਹੈ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਕੌਲੀ ਸੂਜੀ। ਜਿੰਨੀ ਆਪਣੀ ਸੂਜੀ, ਆਪਾਂ ਉਹ ਤੋਂ ਹਾਫ ਦਹੀਂ ਲੈਣਾ ਆ, ਇਸ ਲਈ ਆਪਾਂ ਲੈ ਲਿਆ ਹਾਫ ਕੌਲੀ ਦਹੀਂ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਹੁਣ ਆਪਣੀ ਸੂਜੀ ਮਿਕਸ ਹੋ ਗਈ। ਹੁਣ ਆਪਾਂ ਇਹਨੂੰ 10 ਮਿੰਟ ਦੀ ਰੈਸਟ ਤੇ ਰੱਖ ਦਾਂਗੇ। ਹੁਣ ਆਪਾਂ ਬਣਾਉਣ ਲੱਗੇ ਹਾਂ ਇਡਲੀ ਦੀ ਚਟਨੀ। ਉਹਦੇ ਵਾਸਤੇ ਲੈ ਲਈ ਆਪਾਂ ਛੋਲਿਆਂ ਦੀ ਦਾਲ, ਲਸਣ, ਇੱਕ ਪਿਆਜ਼, ਦੋ ਟਮਾਟਰ, ਨਾਲ ਲੈ ਲਈ ਆਪਾਂ ਲਾਲ ਸੁੱਕੀਆਂ ਮਿਰਚਾਂ। ਹੁਣ ਆਪਾਂ ਪਿਆਜ਼, ਟਮਾਟਰ, ਲਸਣ ਕੱਟ ਲਿਆ ਹੈ। ਹੁਣ ਆਪਾਂ ਬਣਾਵਾਂਗੇ ਚਟਨੀ। ਹੁਣ ਆਪਣਾ ਤੇਲ ਗਰਮ ਹੋ ਗਿਆ ਹੈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦਾਲ। ਹੁਣ ਆਪਣੀ ਦਾਲ ਭੁੱਜ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਫਿਰ ਆਪਾਂ ਪਾ ਦਾਂਗੇ ਮਿਰਚਾਂ। ਹੁਣ ਆਪਣਾ ਲਸਣ ਤੇ ਮਿਰਚਾਂ ਭੁੱਜ ਗਈਆਂ ਆ। ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਹੈਗਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਪਿਆਜ਼। ਇਹਨਾਂ ਨੂੰ ਵੀ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਬਸ ਆਪਾਂ ਇਹਨਾਂ ਦੇ ਵਿੱਚੋਂ ਕੱਚਾਪਨ ਖਤਮ ਕਰਨਾ ਹੈ। ਹੁਣ ਆਪਣਾ ਪਿਆਜ਼ ਭੁੱਜ ਗਿਆ ਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਹੁਣ ਆਪਾਂ ਪਾ ਦਾਂਗੇ ਸਵਾਦ ਅਨੁਸਾਰ ਨਮਕ। ਆਪਾਂ ਆਪਣਾ ਪਿਆਜ਼, ਟਮਾਟਰ, ਲਸਣ ਭੁੰਨ ਲਿਆ ਸੀ, ਫਿਰ ਆਪਾਂ ਇਹਨਾਂ ਨੂੰ ਠੰਡਾ ਕਰਨ ਨੂੰ ਰੱਖ ਲਿਆ ਸੀ। ਹੁਣ ਇਹ ਠੰਡਾ ਹੋ ਗਿਆ। ਆਪਾਂ ਇਹਨੂੰ ਹੁਣ ਗ੍ਰਾਈਂਡਰ 'ਚ ਪਾ ਕੇ ਪੀਸ ਲਾਂਗੇ। ਹੁਣ ਆਪਾਂ 2 ਚਮਚ ਇਹਦੇ ਵਿੱਚ ਚੀਨੀ ਦੇ ਪਾਵਾਂਗੇ।
ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਟੋਮੈਟੋ ਕੈਚਅਪ। ਹੁਣ ਆਪਾਂ ਚਟਨੀ ਨੂੰ ਗ੍ਰਾਈਂਡ ਕਰ ਲਾਂਗੇ। ਹੁਣ ਆਪਣੀ ਚਟਨੀ ਬਣ ਕੇ ਤਿਆਰ ਆ। ਹੁਣ ਆਪਾਂ ਬਣਾਵਾਂਗੇ ਇਡਲੀ। ਹੁਣ ਆਪਾਂ ਬੈਟਰ ਨੂੰ 10 ਮਿੰਟ ਲਈ ਰੈਸਟ ਤੇ ਰੱਖਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਲੂਣ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਪਾਊਚ ਈਨੋ। ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਮਿਕਸ ਕਰਾਂਗੇ। ਆਪਣਾ ਬੈਟਰ ਤਿਆਰ ਆ। ਆਪਾਂ ਇਹਨੂੰ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ ਬੈਟਰ ਨੂੰ, ਤੁਸੀਂ ਦੇਖ ਸਕਦੇ ਇਦਾਂ ਦਾ ਰੱਖਣਾ ਹੈ, ਗਾੜਾ ਗਾੜਾ ਜਿਹਾ। ਫਿਰ ਆਪਾਂ ਇੱਕ ਪਤੀਲਾ ਲੈ ਲਾਂਗੇ, ਕੋਈ ਵੀ ਗੋਲ ਪਤੀਲਾ ਲੈ ਲੈਣਾ ਹੈ। ਆਪਾਂ ਆਪਣੀਆਂ ਟਰੇਆਂ ਨੂੰ ਵਧੀਆ ਤਰੀਕੇ ਨਾਲ ਤੇਲ ਲਾ ਲਿਆ ਆ। ਆਪਾਂ ਇਹਨਾਂ ਨੂੰ ਪੂਰਾ ਕਵਰ ਕਰਨਾ ਹੈ ਤੇਲ ਨਾਲ ਐਨ ਪੂਰਾ, ਤਾਂ ਕਿ ਇਹ ਨਾ ਇਡਲੀ ਇਹਦੇ ਨਾਲ ਨਾ ਚਿਪਕ ਜਾਵੇ। ਹੁਣ ਆਪਾਂ ਇੱਕ ਇੱਕ ਚਮਚਾ ਬੈਟਰ ਦਾ ਪਾ ਲਾਂਗੇ। ਇੱਕ ਇੱਕ ਚਮਚੀ ਪਾਣਾ ਹੈ ਤਾਂ ਕਿ ਇਹ ਫੁੱਲਣਾ ਵੀ ਆ, ਫਿਰ ਆਪਣਾ ਇਹ ਫੁੱਲ ਕੇ ਬਾਹਰ ਨਾ ਆਵੇ। ਹੁਣ ਆਪਣਾ ਪਾਣੀ ਰਿੱਝਣ ਲੱਗ ਗਿਆ ਸੀ। ਹੁਣ ਆਪਾਂ ਇਹਦੇ 'ਚ ਰੱਖ ਦਾਂਗੇ ਇਡਲੀ ਵਾਲੀਆਂ ਟਰੇਆਂ। ਆਪਾਂ 2 ਮਿੰਟ ਲਈ ਬਣਨ ਨੂੰ ਰੱਖੀਆਂ ਸੀਗੀਆਂ। ਹੁਣ ਆਪਾਂ ਇਹਨਾਂ ਨੂੰ ਚੈੱਕ ਕਰਾਂਗੇ ਵੀ ਬਣ ਗਈਆਂ। ਆਪਾਂ ਇੱਕ ਟੂਥਪਿਕ ਲੈ ਕੇ ਇਹਨੂੰ ਉਹਦੇ ਵਿੱਚ ਪਾ ਕੇ ਦੇਖਣਾ ਹੈ। ਟੂਥਪਿਕ ਐਨ ਸਾਫ਼ ਆਇਆ, ਕਲੀਅਰ ਆ।